ਸਤਿ ਸ੍ਰੀ ਅਕਾਲ ਜੀ, ਹੋਰ ਕਿੱਦਾਂ? ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਲੈ ਕੇ ਆਏ ਕੜਾਹ ਪ੍ਰਸਾਦ ਦੀ recipe. ਆਜੋ ਹੁਣ ਆਪਾਂ ਕਰਦੇ ਹਾਂ ਸਟਾਰਟ।
ਹੁਣ ਅਸੀਂ ਆਟਾ ਸਾਣ ਰਹੇ ਹਾਂ ਜੀ। ਆਟਾ ਸਾਨਣ ਤੋਂ ਬਾਅਦ ਇੱਕ ਕੌਲੀ ਆਟੇ ਦੀ, ਇੱਕ ਕੜਛੀ ਤੋਂ ਉੱਪਰ ਘਿਓ, ਦੇਸੀ ਘਿਓ। ਇੱਧਰ ਰੱਖਤੀ ਅਸੀਂ ਚਾਸਨੀ ਜੀ, ਦੋ ਕੌਲੀਆਂ ਪਾਣੀ ਦੀਆਂ, ਥੋੜ੍ਹਾ ਜਿਹਾ ਉੱਪਰ ਪਾਵਾਂਗੇ ਜੀ ਆਪਾਂ। ਇਹਦੇ ਵਿੱਚ ਇੱਕ ਕੌਲੀ ਭਰ ਕੇ ਚੀਨੀ ਦੀ ਪਾਵਾਂਗੇ, ਜਿੰਨਾ ਆਟਾ ਓਨੀ ਚੀਨੀ। ਇਸ ਵਿੱਚ ਡਬਲ ਪਾਣੀ ਪੈਂਦਾ ਜੀ। ਇੱਧਰ ਅਸੀਂ ਪਾਵਾਂਗੇ ਜੀ ਘਿਓ। ਕੜਾਹ ਪ੍ਰਸਾਦ ਦੀ ਤਿਆਰੀ। ਇੱਧਰ ਪਾਵਾਂਗੇ ਜੀ ਅਸੀਂ ਘਿਓ। ਘਿਓ ਨੂੰ ਗਰਮ ਕਰਕੇ ਫਿਰ ਅਸੀਂ ਇਸ ਵਿੱਚ ਪਾਵਾਂਗੇ ਜੀ ਆਟਾ। ਆਟਾ ਥੋੜ੍ਹੇ ਥੋੜ੍ਹਾ ਕਰਕੇ ਪਾਵਾਂਗੇ ਜੀ। ਹੁਣ ਇਹਨੂੰ ਮਿਲਾ ਲਵਾਂਗੇ ਜੀ ਸਾਰੇ ਨੂੰ। ਚਾਸਨੀ ਆਪਣੀ ਬਣ ਰਹੀ ਹੈ ਜੀ। ਆਟਾ ਭੁੰਨਿਆ ਜਾ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਆਟਾ ਆਪਣਾ ਭੁੰਨਿਆ ਭੁੰਨ ਚੁੱਕਾ ਜੀ। ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ ਆਪਾਂ।
ਹੁਣ ਆਟਾ ਭੁੰਨਿਆ ਜਾ ਰਿਹਾ ਜੀ। ਬਸ ਇਹਨੂੰ ਹਿਲਾਈ ਜਾਣਾ ਜੀ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਚਾਸਨੀ। ਚਾਸਨੀ ਪਾ ਕੇ ਨਾਲ ਦੀ ਨਾਲ ਹਿਲਾਉਣਾ ਜੀ, ਤਾਂ ਕਿ ਇਹਦੇ ਵਿੱਚ ਗੱਠਾਂ ਨਾ ਰਹਿ ਜਾਣ। ਹਿਲਾਈ ਜਾਣਾ ਜੀ, ਹਿਲਾਈ ਜਾਣਾ ਜੀ। ਜਿੰਨਾ ਚਿਰ ਕੜਾਹੀ ਨਹੀਂ ਸੜਦੀ, ਓਨਾ ਚਿਰ ਹਿਲਾਈ ਜਾਇਓ। ਗੱਠਾਂ ਸਾਰੀਆਂ ਘੁਲ ਘੁਲ ਜਾਣਗੀਆਂ।
ਆ ਦੇਖੋ ਜੀ, ਕੜਾਹੀ ਛੱਡਤੀ ਪ੍ਰਸਾਦ ਨੇ। ਪ੍ਰਸਾਦ ਆਪਣਾ ਬਣ ਕੇ ਤਿਆਰ ਆ ਜੀ।
ਹੋਰ ਵਧੀਆ ਵਧੀਆ ਰੈਸਪੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਕੇ ਦੱਸਿਓ। ਕਮੈਂਟ ਕਰਕੇ ਵੀ ਦੱਸਿਓ ਕਿ ਹੋਰ ਤੁਹਾਨੂੰ ਕਿੱਦਾਂ ਦੀਆਂ ਰੈਸਪੀਜ਼ ਚਾਹੀਦੀਆਂ।